ਸਾਰੀਆਂ ਭੈਣਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੇ 52 ਸਾਲ ਵਾਲੀਆਂ ਭੈਣਾਂ ਨੇ ਟੈਨਸ਼ਨ।
ਕੀ ਮੰਗ ਆ ਤੁਹਾਡੀ ਤੇ?
ਮੈਂ ਤਰਲੋਚਨ ਸਿੰਘ ਝੋਲੜਾ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਇਕਾਈ ਲੁਧਿਆਣਾ। ਅੱਜ ਅਸੀਂ ਡੀਸੀ ਸਾਹਿਬ ਨੂੰ ਇਸ ਗੱਲ ਤੇ ਮਿਲਣ ਆਏ ਹਾਂ ਕਿ ਸਾਡਾ ਪਿਛਲੇ 2.25 ਸਾਲ ਤੋਂ ਥਾਣਾ ਸਿਟੀ ਜਗਰਾਉਂ ਦੇ ਅੱਗੇ ਪੱਕਾ ਧਰਨਾ ਚੱਲ ਰਿਹਾ। ਬੀਬੀ ਕੁਲਵੰਤ ਕੌਰ ਰਸੂਲਪੁਰ, ਜੋ ਮਾਸਟਰ ਇਕਬਾਲ ਸਿੰਘ ਦੀ ਭੈਣ ਆ, ਉਹਦੀ ਪੁਲਿਸ ਤਸ਼ੱਦਦ ਦੇ ਕਾਰਨ 15-16 ਸਾਲ ਰੁਲ ਕੇ ਮੰਜੇ ਤੇ ਪੈ ਕੇ ਉਹਦੀ ਮੌਤ ਹੋ ਗਈ ਸੀ। ਉਹਦੀ ਮੌਤ ਤੋਂ ਬਾਅਦ FIR ਦਰਜ ਹੋਈ ਆ, ਜਿਹੜੀ ਹੁਣ ਸਾਤੋਂ ਚੋਰੀ ਸਿੱਟ ਬਣਾ ਕੇ, ਜਿਹੜੀ ਸਾਡੀ ਮੰਗ ਨਹੀਂ ਸੀ, ਉਹਨਾਂ ਨੇ ਕੈਂਸਲ ਕਰਤੀ ਤੇ ਹੁਣ ਜੱਜ ਸਾਹਿਬ ਦੇ ਅਸੀਂ ਦੁਬਾਰਾ ਖੁਲਾਈ ਆ। ਉਹਦੇ ਤਹਿਤ ਹੀ ਸਾਨੂੰ ਹਲੇ ਇਹਦੇ 6-7 ਪੀੜਤ ਆ, ਇਹ ਦੋਨੇ ਪਰਿਵਾਰ ਆ, ਇਕਬਾਲ ਸਿੰਘ ਤੇ ਇਹਦੀ ਮਾਤਾ ਸੁਰਿੰਦਰ ਕੌਰ, ਇਹ ਮਨਪ੍ਰੀਤ ਆ ਤੇ ਇਹਨਾਂ ਦੇ ਘਰ ਵਾਲੇ ਧਾਲੀਵਾਲ ਸਾਹਿਬ, ਇਹ ਹਲੇ ਇਨਸਾਫ ਤੋਂ ਵਾਂਝੇ ਆ। ਇਹਨਾਂ ਨੂੰ ਪੀੜਤਾਂ ਦੇ ਵਿੱਚ FIR 'ਚ ਇਹਨਾਂ ਦਾ ਨਾਂ ਹੀ ਨਹੀਂ। ਇੱਕ ਤਾਂ ਅੱਜ ਅਸੀਂ ਇਹ ਮੰਗ ਕਰਨ ਆਏ ਆ ਵੀ ਜਿਹੜੇ ਦੋ ਪੀੜਤ ਆ ਇਨਸਾਫ ਤੋਂ ਬਾਹਰ ਆ, ਇਹਨਾਂ ਦੇ ਨਾਮ ਵਿੱਚ ਲਿਆ ਕੇ ਇਹਨਾਂ ਨੂੰ ਇਨਸਾਫ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਸਰ, ਕੋਈ FIR launch ਕੀਤੀ ਗਈ ਉਹਨਾਂ ਵੱਲੋਂ ਕੋਈ?
FIR ਹੋਈ ਆ ਜੀ 274।
ਅੱਛਾ ਜੀ, ਤੇ ਸਰ ਫਿਰ ਉਹ
ਥਾਣਾ ਸਿਟੀ ਜਗਰਾਉਂ।
ਤੁਸੀਂ ਕਹਿੰਦੇ ਕੈਂਸਲ ਵੀ ਕੀਤੀ ਗਈ ਸਰ?
ਨਹੀਂ, ਕੈਂਸਲ ਕਰਕੇ ਹੁਣ ਉਹਨਾਂ ਨੇ ਸਿੱਟ ਬਣਾ ਕੇ ਜੀ ਕੈਂਸਲ ਕਰਤੀ।
ਠੀਕ ਹੈ ਜੀ।
ਸਾਡਾ ਬਿਨਾਂ ਹੀ ਪੱਖ ਸੁਣੇ ਤੇ ਝੂਠ ਮੂਠ ਇਕੱਠਾ ਕਰਕੇ।
ਅੱਛਾ ਜੀ।
ਉਹਦੇ ਖਿਲਾਫ ਫਿਰ ਅਸੀਂ ਚੰਡੀਗੜ੍ਹ ਤੱਕ ਵੀ ਧਰਨੇ ਲਾਏ ਆ।
ਇਹ ਸਿਆਸੀ ਦਬਾਅ ਜੀ?
ਸਿਆਸੀ ਨਹੀਂ, ਪੁਲਿਸ ਵਾਲਾ ਜੀ ਵੱਡਾ ਅਫਸਰ ਆ, DSP ਆ, ਉੱਤੇ ਉਸ ਵੇਲੇ ਦੇ SSP ਆ, ਬੜੀ ਵੱਡੀ ਅਫਸਰਸ਼ਾਹੀ ਆ ਜਿਹੜੀ ਤਾਂ ਤਾਂ ਬੈਠੀ।
ਅੱਛਾ। ਪਤਾ ਨਹੀਂ, ਭਗਵੰਤ ਮਾਨ ਸਰਕਾਰ ਕਹਿੰਦੀ ਆਮ ਲੋਕਾਂ ਸਰਕਾਰ ਹੈਗੀ ਹੈ, ਪਰ ਕਿਤੇ ਨਾ ਕਿਤੇ ਆਮ ਲੋਕੀ ਪਰੇਸ਼ਾਨ ਹੋ ਰਹੇ ਨੇ।
ਨੇ ਇਹ ਭਗਵੰਤ ਮਾਨ ਦੀ ਜਿਹੜੀ MLA Sarabjit Manuke ਆ, ਉਹ ਪਹਿਲਾਂ ਸਾਡੇ ਧਰਨਿਆਂ 'ਚ ਵੀ ਆ ਕੇ ਬਹਿੰਦੀ ਰਹੀ ਆ ਵੋਟਾਂ ਤੋਂ, ਬਈ ਸਾਡੀ ਸਰਕਾਰ ਆਉਣ ਦਿਓ, ਤੁਹਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਨਸਾਫ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਪਰ ਜਦੋਂ ਉਹਨਾਂ ਦੀ ਸਰਕਾਰ ਬਣ ਗਈ ਤਾਂ ਉਹਨਾਂ ਨੇ ਸਾਡੇ ਨਹੀਂ ਪਿੱਠ ਕਰ ਲਈ ਆ, ਕੋਈ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਕਹਿ ਕੇ ਉਹਨਾਂ ਨੇ ਪੱਲਾ ਛੁਡਾਇਆ ਕਿ ਸਿੱਟ ਬਣ ਗਈ ਆ। ਮੈਂ ਵੀ, MLA ਸਾਹਿਬ ਵੀ ਤੇ SSP Jagraon ਵੀ, ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਜੇ ਇੱਥੋਂ ਦੇ ਚੁਣੇ ਹੋਏ ਨੁਮਾਇੰਦੇ ਆ ਜਿਹੜੇ, ਉਹ ਕੁਛ ਨਹੀਂ ਕਰ ਸਕਦੇ ਤੇ ਆਮ ਲੋਕਾਂ ਨੂੰ ਫਿਰ ਕਿਹਤੋਂ ਆਸ ਆ?
ਕੀ ਮੰਗ ਲੈ ਕੇ ਆਏ ਹੋ ਜੀ?
ਅਸੀਂ ਮੰਗ ਲੈ ਕੇ ਆਏ ਹਾਂ ਜੀ, ਇੱਕ ਤਾਂ ਜਿਹੜਾ ਆਹ ਸਾਡਾ 6 ਕਰੋੜ ਰੁਪਈਏ ਦਾ ਮੁਆਵਜ਼ੇ ਦੀ ਰਾਸ਼ੀ ADC ਦੇ ਸਾਈਨ ਹੋ ਗਏ ਆ, ਤਿਆਰ ਹੋ ਗਈ ਆ, ਥੱਲਿਓਂ ਇਹਦੀ ਰਿਪੋਰਟ ਬਣੀ ਆ, ਇਹ ਹੁਣ ਸਰਕਾਰ ਨੂੰ ਭੇਜੀ ਜਾਵੇ ਤੇ ਇਹ 'ਤੇ ਜਾਇਜ਼ ਕਾਰਵਾਈ ਹੋਣੀ ਚਾਹੀਦੀ ਆ। ਨੰਬਰ 2, ਜਿਹੜੇ ਪੀੜਤ ਆ, FIR ਜਿਹਨਾਂ ਦੇ ਨਾਂ ਨਹੀਂ, ਜਿਹੜੇ ਇਹ ਮੁਆਵਜ਼ੇ ਤੋਂ ਵਾਂਝੇ ਆ, ਉਹਨਾਂ ਦੇ ਤੁਰੰਤ ਨਾਂ ਜਿਹੜੇ ਉਹ FIR ਦੇ ਵਿੱਚ ਦਰਜ ਕੀਤੇ ਜਾਣ ਤਾਂ ਕਿ ਇਹ ਆਪਦਾ ਇਨਸਾਫ ਲੈਣ ਜੋਗੇ ਹੋ ਜਾਣ।
ਲੱਗਦਾ ਲੋਕ ਕਿੰਨੇ ਲੋਕ ਪਰੇਸ਼ਾਨ ਨੇ ਵੀ ਜਿਹੜੇ ਵੱਡੇ ਅਫਸਰ ਨੇ ਉਹ ਦਬਾ ਲੈਂਦੇ ਗਰੀਬਾਂ ਨੂੰ, ਤੇ ਕੀ ਕੀ ਲੱਗਦਾ ਹੈ?
ਬਹੁਤ ਲੋਕ ਪਰੇਸ਼ਾਨ ਨੇ। ਅਸੀਂ 2.25 ਸਾਲ ਤੋਂ, ਸਾਨੂੰ ਪਤਾ ਕਿਹੜੇ ਹਿਸਾਬ ਨਾਲ ਅਸੀਂ ਧਰਨਾ ਚਲਾ ਰਹੇ ਹਾਂ, ਕਿਹੜੇ ਹਿਸਾਬ ਨਾਲ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਇਆ। ਅੱਜ ਅਸੀਂ ਇਸ ਕੇਸ ਦੇ ਵਿੱਚ ਹੀ ਸਾਰੀਆਂ ਸਰਕਾਰਾਂ ਦੇਖ ਚੁੱਕੇ ਹਾਂ, ਜਿਹਦੇ 'ਚ ਕਾਂਗਰਸ ਵੀ ਦੇਖੀ ਆ ਤੇ ਅਕਾਲੀ ਦਲ ਦੀ ਸਰਕਾਰ ਵੀ ਦੇਖੀ ਆ, ਆਹ ਬਦਲਾਅ ਤੇ ਆਈ ਭਗਵੰਤ ਮਾਨ ਦੀ ਸਰਕਾਰ ਵੀ ਦੇਖੀ ਆ, ਪਰ ਕਿਸੇ ਪਾਸਿਓਂ ਸਾਨੂੰ ਇਨਸਾਫ ਨਹੀਂ ਮਿਲਿਆ।
ਹੁਣ ਲੱਗਦਾ ਨਹੀਂ ਆਪਣੇ ਰਾਜਾ ਵੜਿੰਗ ਜੀ MP ਬਣੇ, ਉਹਨਾਂ ਕੋਲ ਜਾਓਗੇ, ਮਾੜਾ ਮੋਟਾ ਤੁਹਾਡਾ ਹੱਲ ਹੋਵੇ ਕੋਈ?
ਨਹੀਂ, ਹੋਇਆ ਨਹੀਂ, ਅਸੀਂ ਮਿਲ ਚੁੱਕੇ ਹਾਂ ਪਹਿਲਾਂ।
ਮਿਲ ਚੁੱਕੇ ਜੀ?
ਹਾਂ ਜੀ।
ਅੱਛਾ ਜੀ, ਤੇ ਬਿੱਟੂ ਜੀ ਹੁਣ ਉਹਨਾਂ ਨੂੰ ਕੁਛ?
ਨਹੀਂ, ਮਿਲ ਚੁੱਕੇ ਸਭ ਨਾਲ।
ਅੱਛਾ ਜੀ, ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਮਨਪ੍ਰੀਤ ਕੌਰ ਧਾਲੀਵਾਲ, ਜਦ ਕਿ ਮੇਰਾ ਪਰਿਵਾਰ ਵੀ ਪੀੜਤ ਹੈਗਾ। ਮੇਰੇ ਛੋਟੇ ਛੋਟੇ ਬੱਚੇ ਸੀ, ਨਾਬਾਲਗ ਬੱਚੇ। ਮੇਰੇ ਘਰਦਿਆਂ ਨੇ ਸਾਨੂੰ ਇਹ ਰਾਤ ਨੂੰ ਚੱਕ ਕੇ ਲੈ ਕੇ ਗਏ ਆ। ਉੱਥੇ ਡੀਐਸਪੀ ਦਫ਼ਤਰ 'ਚ ਲਿਜਾ ਕੇ ਸਾਨੂੰ ਇਹਨਾਂ ਨੇ ਬਿਠਾ ਲਿਆ।
ਕਿਹੜੇ ਸਾਲ ਦੀ ਗੱਲ ਹੈਗੀ ਹੈ?
ਇਹ 2005 ਦੀ ਆ, 2005। ਤੇ ਸਾਨੂੰ ਜਦੋਂ ਡੀਐਸਪੀ ਦਫ਼ਤਰ ਜਾ ਕੇ ਬਿਠਾ ਲਿਆ, ਅੱਧੀ ਕੁ ਰਾਤ ਤੱਕ ਇਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ। ਇਹੀ ਕਹਿੰਦੇ ਰਹੇ ਕਿ ਤੁਹਾਨੂੰ ਫਾਈਲ ਵਾਸਤੇ ਬੁਲਾਇਆ, ਕਿਉਂਕਿ ਮੇਰੀ ਬੇਟੀ ਜਿਹੜੀ ਕਿ ਜਿੱਥੋਂ ਸ਼ੁਰੂਆਤ ਹੋਈ ਆ, ਮੇਰੀ ਬੇਟੀ ਤੋਂ ਸ਼ੁਰੂਆਤ ਹੋਈ ਆ। ਮੇਰੀ ਬੇਟੀ ਗੁਰਵਿੰਦਰ ਕੌਰ ਪਿੰਕੀ, ਉਹਨਾਂ ਦੀ ਡੈਥ ਹੋ ਗਈ ਸੀ ਔਰ ਉਹਦੇ ਵਜ੍ਹਾ ਕਰਕੇ ਸਾਰੇ ਪਰਿਵਾਰਾਂ ਨੂੰ ਪੁਲਿਸ ਵਾਲਿਆਂ ਨੇ ਤੰਗ ਪਰੇਸ਼ਾਨ ਕੀਤਾ। ਇੰਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਕਿ ਕਈ ਲੋਕਾਂ ਤੋਂ ਤਾਂ ਪੈਸੇ, ਕਿਸੇ ਦੇ ਬਜ਼ੁਰਗ ਚੱਕ ਲੈਂਦੇ, ਕਿਸੇ ਦਾ ਨੌਜਵਾਨ ਕੁੜੀ ਚੱਕ ਲੈਂਦੀ, ਮੁੰਡਾ ਚੱਕ ਲੈਂਦਾ, ਉਹਨਾਂ ਤੋਂ ਪੈਸੇ ਲੈ ਕੇ ਛੱਡ ਦਿੰਦੇ ਸੀ। ਇਹਨਾਂ ਨੇ ਇੰਨਾ ਪੈਸਾ ਇਕੱਠਾ ਕੀਤਾ ਕਿ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹਨਾਂ ਨੇ ਜਗਰਾਉਂ ਕੋਲ ਇੱਕ ਪਿੰਡ ਆ ਛੋਟਾ ਜਿਹਾ, ਮੈਂ ਪਿੰਡ ਦਾ ਨਾਂ ਨਹੀਂ ਲਊਂ, ਜਿੱਥੇ ਇਹਨਾਂ ਨੇ ਉਹ ਪੈਸੇ ਇਕੱਠੇ ਕਰ ਕਰਕੇ ਜ਼ਮੀਨ ਵੀ ਲਈ ਹੋਈ ਆ। ਕੋਈ ਟਾਈਮ ਆਵੇਗਾ, ਅਸੀਂ ਇਹ ਖੁਲਾਸਾ ਕਰਾਂਗੇ, ਜਿਹਦੇ ਵਿੱਚ ਮੇਰੀ ਚਾਚੀ ਸੱਸ ਸੁਰਿੰਦਰ ਕੌਰ ਔਰ ਜਿਹੜੀ ਲੜਕੀ ਦੀ ਡੈਥ ਹੋਈ ਆ ਕੁਲਵੰਤ ਕੌਰ ਨੂੰ ਚੱਕ ਕੇ ਲਿਆਂਦਾ। ਉਹਦੇ ਨਾਲ ਕੁਲਵੰਤ ਕੌਰ ਨਾਲ ਇਹਨਾਂ ਨੇ ਅੰਨ੍ਹਾ ਤਸ਼ੱਦਦ ਕੀਤਾ, ਜੇ ਇੰਨੇ ਕਰੰਟ ਲਾਤੇ ਜਿਹਦੇ ਨਾਲ ਉਹ ਉਸ ਵਕਤ 18-19 ਸਾਲ ਦੀ ਸੀ ਲੜਕੀ, ਔਰ ਇੰਨੇ ਕਰੰਟ ਲਾਉਣ ਦੇ ਬਾਵਜੂਦ ਕੁੜੀ ਮੰਜੇ 'ਤੇ ਪੈ ਗਈ। 18-19 ਸਾਲ ਉਹ ਮੰਜੇ 'ਤੇ ਪੈ ਕੇ ਉਹਦੀ ਸੰਨ 21 'ਚ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਇਹਨਾਂ ਨੇ ਉਹ ਲੜਕੀ ਦਾ ਕੁਲਵੰਤ ਕੌਰ ਦਾ ਪਰਚਾ ਦਰਜ ਕਰ ਲਿਆ। ਸਰਦਾਰ ਇਕਬਾਲ ਸਿੰਘ ਦੇ ਬਿਆਨਾਂ 'ਤੇ ਪਰਚਾ ਦਰਜ ਕੀਤਾ, ਜਿਹਦੇ ਵਿੱਚ ਜਦ ਕਿ ਮੇਰਾ ਪਰਿਵਾਰ ਸਾਰਾ ਹੀ ਪੀੜਤ, ਸਭ ਤੋਂ ਪਹਿਲਾਂ ਮੇਰਾ ਪਰਿਵਾਰ ਪੀੜਤ ਸੀਗਾ। ਉਹਨਾਂ ਨੇ ਨਾ ਤਾਂ FIR 'ਚ ਨਾਂ ਦਰਜ ਕੀਤਾ, ਨਾ ਹੀ ਜਦੋਂ ਇਕਬਾਲ ਸਿੰਘ ਦੇ ਕਹਿਣ ਮੁਤਾਬਕ ਇਹਨਾਂ ਨੇ ਲਿਖਵਾਇਆ, ਨਾ ਹੀ ਉਹ ਪਹਿਰਾ ਛੱਡ ਗਏ। ਹੁਣ ਮੈਂ ਬੇਨਤੀ ਸਰਕਾਰ ਨੂੰ ਇਹ ਕਰਨਾ ਚਾਹੁੰਦੀ ਹਾਂ ਕਿ ਦੇਖੋ, ਮੇਰਾ ਪਰਿਵਾਰ ਪੀੜਤ ਆ, 20 ਸਾਲਾਂ ਤੋਂ ਅਸੀਂ ਲੜਾਈ ਲੜ ਰਹੇ ਹਾਂ, ਮੇਰਾ ਪਰਿਵਾਰ ਬਰਬਾਦ ਹੋ ਗਿਆ। ਕੀ ਕੁਲਵੰਤ ਕੌਰ ਦੇ ਮਰਨ ਤੋਂ ਬਾਅਦ ਪਰਚਾ ਦਰਜ ਹੋਇਆ ਤੇ ਫਿਰ ਮੁਆਵਜ਼ਾ ਮਿਲਿਆ? ਕੀ ਮਨਪ੍ਰੀਤ ਨੂੰ ਵੀ ਮਰਨਾ ਪਏਗਾ, ਫਿਰ ਮੇਰੇ ਪਰਿਵਾਰ ਨੂੰ ਮੁਆਵਜ਼ਾ ਮਿਲੂ? ਮੈਂ ਮੁਆਵਜ਼ਾ ਤਾਂ ਇੱਕ ਪਾਸੇ, ਮੈਂ FIR ਚਾਹੁੰਦੀ ਹਾਂ ਔਰ ਬੰਦਿਆਂ ਨੂੰ ਜਿਸ ਤਰ੍ਹਾਂ ਇਹਨਾਂ ਬੰਦਿਆਂ ਨੇ ਸਾਡੇ 'ਤੇ ਝੂਠੇ ਪਰਚੇ ਦਰਜ ਕੀਤੇ ਔਰ ਸਾਡੇ 'ਤੇ ਇਹਨਾਂ ਨੇ ਅੱਤਿਆਚਾਰ ਅੰਤਾਂ ਦਾ ਕੀਤਾ, ਜਦ ਕਿ ਇਹਨਾਂ ਨੇ ਜਦੋਂ ਸਾਨੂੰ ਇਹ DSP ਦਫ਼ਤਰ ਲੈ ਕੇ ਜਾਂਦੇ ਆ, ਇਹ ਦੋ ਗੱਡੀਆਂ ਅੱਧੀ ਕੁ ਰਾਤ ਨੂੰ ਮੰਗਵਾਉਂਦੇ ਆ। ਇੱਕ ਗੱਡੀ 'ਚ ਤਾਂ ਮੇਰੇ ਪਰਿਵਾਰ ਨੂੰ, ਮੇਰੇ ਦੋਨੋਂ ਬੇਟੇ ਜਿਹੜੇ ਕਿ ਨਾਬਾਲਗ ਸੀਗੇ, ਮੇਰੇ ਪਤੀਦੇਵ ਸੀ, ਇਹਨਾਂ ਨੂੰ ਲੈ ਗਏ। ਇੱਕ ਗੱਡੀ 'ਚ ਮੈਨੂੰ ਅਣਦੱਸੀ ਥਾਂ 'ਤੇ ਲੈ ਗਏ। ਮੈਂ ਜਿੰਨੀਆਂ ਵੀ ਇਨਕੁਆਰੀਆਂ ਹੋਈਆਂ, ਭਾਵੇਂ ADC madam ਨੇ, ਭਾਵੇਂ ਇਹਨਾਂ ਨੇ ਸੈੱਟ ਬਣਾਈ ਆ, ਮੈਂ ਉਹ ਜਗ੍ਹਾ ਹਰ ਇੱਕ ਅਫਸਰਾਂ ਨੂੰ ਦਿਖਾਈ ਆ। ਲੇਕਿਨ ਮੈਂ ਬੜੇ ਅਫਸੋਸ ਨਾਲ ਕਹਿਣਾ ਚਾਹੁੰਦੀ ਹਾਂ, ਪਤਾ ਨਹੀਂ ਅਫਸਰਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਮੈਂ ਪ੍ਰੈਸ ਰਿਪੋਰਟਰਾਂ ਨੂੰ ਵੀ, ਸਾਡੇ ਜਿਹੜੇ ਜਗਰਾਉਂ ਦੇ ਪੱਤਰਕਾਰ ਨੇ, ਉਹਨਾਂ ਨੂੰ ਵੀ ਉਹ ਜਗ੍ਹਾ ਦਿਖਾਈ ਆ ਜਿਹੜੀ ਕਿ ਇੱਕ ਪਿੰਡ ਤੋਂ ਬਾਹਰ ਸੀ। ਉੱਥੇ ਜਾ ਕੇ ਮੈਨੂੰ ਲੈ ਕੇ ਗਏ। ਉੱਥੇ ਜਾ ਕੇ ਇਹਨਾਂ ਨੇ ਮੇਰੇ ਨਾਲ ਜੋ ਇੱਕ ਲੇਡੀਜ਼ ਨਾਲ ਅੱਤਿਆਚਾਰ ਹੁੰਦਾ, ਜੋ ਇੱਕ ਲੇਡੀਜ਼ ਦੇ ਪੱਲੇ ਇੱਕ ਇੱਜ਼ਤ ਪੱਖੋਂ ਲੇਡੀ ਹੁੰਦੀ, ਮੇਰਾ ਇਹਨਾਂ ਨੇ ਸਾਰਾ ਤਾਰੋ ਤਾਰ ਕੀਤਾ। ਲੇਕਿਨ ਅੱਜ ਸਾਨੂੰ 20 ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਔਰ ਹੁਣ ਇੱਕ ਰਿਪੋਰਟ ਜਿਹੜੀ ਕਿ ਸਾਨੂੰ
ਲੱਗਦਾ ਨਹੀਂ ਕਿਤੇ ਨਾ 19 ਸਾਲ ਬਾਅਦ ਤੁਹਾਨੂੰ ਵੀ ਇੱਕ ਥੋੜ੍ਹੀ ਜਿਹੀ ਨਜ਼ਰ ਆਇਆ ਕੁਛ?
ਅਸੀਂ ਤਕਰੀਬਨ 2.25 ਸਾਲ ਤੋਂ ਜਗਰਾਉਂ ਥਾਣੇ ਮੂਹਰੇ ਧਰਨਾ ਲਾਇਆ ਹੋਇਆ। ਮੈਂ ਇੱਕ ਫਖਰ ਨਾਲ ਇਹ ਵੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਅਮੀਰਾਂ ਦੀ ਤਾਂ ਸਾਰੇ ਮਦਦ ਕਰਨ ਨੂੰ ਤਿਆਰ ਆ, ਲੇਕਿਨ ਗਰੀਬ ਪਰਿਵਾਰ ਦੀ ਕੋਈ ਮਦਦ।
ਮੈਂ ਮਦਈ ਮੁਕੱਦਮਾ ਇਕਬਾਲ ਸਿੰਘ। ਅਸੀਂ ਪਿਛਲੇ 2-2.5 ਸਾਲਾਂ ਤੋਂ ਥਾਣਾ ਸਿਟੀ ਜਗਰਾਉਂ ਮੂਹਰੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਹੋਰ ਜਿਹੜੇ ਸਾਡੇ ਇਨਸਾਫ ਪਸੰਦ ਲੋਕ ਆ, ਉਹਨਾਂ ਦੀ ਸਹਾਇਤਾ ਦੇ ਨਾਲ ਧਰਨੇ ਤੇ ਲਗਾਤਾਰ ਬੈਠੇ ਆ। ਇਸ ਦੇ ਦਰਮਿਆਨ ਬਹੁਤ ਸਾਰੀਆਂ ਜਿਹੜੀਆਂ ਰਿਪੋਰਟਾਂ ਵਾ, ਉਹ ਸਾਡੇ ਸਾਹਮਣੇ ਆਈਆਂ ਵਾ। ਪਿਛਲੇ 20 ਸਾਲਾਂ ਤੋਂ ਅਸੀਂ ਪੁਲਿਸ ਦੇ ਅੱਤਿਆਚਾਰਾਂ ਦੇ ਖਿਲਾਫ ਇਹ ਲੜਾਈ ਜਿਹੜੀ ਉਹ ਲੜ ਰਹੇ ਆ। ਦਿੱਲੀ ਕੌਮੀ ਕਮਿਸ਼ਨ ਦੇ ਵਿੱਚ ਇਸ ਮਾਮਲੇ ਦੀ ਜਿਹੜੀ ਸੁਣਵਾਈ ਆ, ਉਹ ਚੱਲ ਰਹੀ ਆ। ਕੌਮੀ ਕਮਿਸ਼ਨ ਦੇ ਹੁਕਮਾਂ ਦੇ ਉੱਤੇ ਇਸ ਸਾਡੇ ਜਿਹੜੇ ਦੋਨੇ ਪਰਿਵਾਰ ਆ ਪੀੜਤ, ਮੇਰਾ ਪਰਿਵਾਰ ਤੇ ਮੇਰੇ ਭਰਾ ਦਰਸ਼ਨ ਸਿੰਘ ਦਾ ਪਰਿਵਾਰ, ਇਹ ਸਾਡੇ ਦੋਨਾਂ ਪਰਿਵਾਰਾਂ ਨੂੰ ਕੌਮੀ ਕਮਿਸ਼ਨ ਦੇ ਹੁਕਮਾਂ ਮੁਤਾਬਕ ਮੁਆਵਜ਼ਾ, ਪੈਨਸ਼ਨ, ਨੌਕਰੀ ਤੇ ਜਿਹੜੀਆਂ ਹੋਰ ਸਹੂਲਤਾਂ ਵਾ, ਉਹ ਦੇਣੀਆਂ ਸੀਗੀਆਂ। ਕੌਮੀ ਕਮਿਸ਼ਨ ਦੇ ਹੁਕਮਾਂ ਮੁਤਾਬਕ ਅਧੂਰੀਆਂ ਜਿਹੜੀਆਂ ਸਹੂਲਤਾਂ ਉਹ ਮਿਲ ਚੁੱਕੀਆਂ, ਪਰ ਹੁਣ 3 ਕੁ ਮਹੀਨੇ ਪਹਿਲਾਂ ਅਸੀਂ ਬਾਰ-ਬਾਰ ਸਾਡੀਆਂ ਜਥੇਬੰਦੀਆਂ ਮੰਗ ਕਰ ਰਹੀਆਂ ਸੀ ਕਿ ਪਰਿਵਾਰਾਂ ਦਾ ਜਿਹੜਾ ਪਿਛਲੇ 20 ਸਾਲਾਂ ਦੇ ਵਿੱਚ 2004 ਤੋਂ ਲੈ ਕੇ ਹੁਣ ਤੱਕ ਉਜਾੜਾ ਹੋਇਆ ਵਾ, ਆਰਥਿਕ, ਸਰੀਰਕ, ਮਾਨਸਿਕ, ਸਮਾਜਿਕ, ਉਹਦਾ ਜਿਹੜਾ ਸਰਵੇ ਕਰਾਇਆ ਜਾਵੇ। ਤਾਂ ਉਹ ਜਿਹੜੀ ਸਰਵੇ ਰਿਪੋਰਟ ਆ, ਉਹ ਹੁਣ ਸਾਹਮਣੇ ਆਈ ਆ ਤੇ ਉਸ ਰਿਪੋਰਟ ਨੂੰ ਲੈ ਕੇ ਅਸੀਂ ਅੱਜ ਡੀਸੀ ਮੈਡਮ ਨੂੰ ਮਿਲਣ ਲੁਧਿਆਣੇ ਆਏ ਸੀਗੇ। ਸਾਡੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਦਾ ਵਫਦ ਅੱਜ ਮਿਲਿਆ ਵਾ। ਸਾਡੇ ਪ੍ਰਧਾਨ ਜੀ ਤਰਲੋਚਨ ਸਿੰਘ ਢੋਡਾ, ਗੁਰਦਿਆਲ ਸਿੰਘ ਤਲਵੰਡੀ ਔਰ ਮਜ਼ਦੂਰ ਜਥੇਬੰਦੀ ਦੇ ਸਾਡੇ ਆਗੂ ਭਰਪੂਰ ਸਿੰਘ ਜੀ। ਸਾਡਾ ਜਿਹੜਾ ਵਫਦ ਮਿਲਿਆ, ਡੀਸੀ ਸਾਹਿਬ ਨੇ ਇਸ ਗੱਲ ਦਾ ਸਾਨੂੰ ਭਰੋਸਾ ਦਿਵਾਇਆ ਕਿ ਵੀ ਇਹ ਰਿਪੋਰਟਾਂ, ਜਿਹੜੀ ਰਿਪੋਰਟ ਆਈ ਆ, ਇਹ ਅਸੀਂ ਸਰਕਾਰ ਨੂੰ ਅੱਗੇ ਭੇਜ ਰਹੇ ਹਾਂ ਤੇ ਜਿਹੜਾ ਅਧੂਰਾ ਮੁਆਵਜ਼ਾ ਮਿਲਿਆ ਵਾ, ਉਹਦੇ ਵਿੱਚ ਅਸੀਂ ਉਹਨੂੰ ਦੁਬਾਰਾ ਤੋਂ ਐਗਜ਼ਾਮਨ ਕਰ ਰਹੇ ਹਾਂ। ਔਰ ਅਸੀਂ ਬਾਰ-ਬਾਰ ਜਿਹੜੀ ਇਹ ਮੰਗ ਕਰ ਰਹੇ ਹਾਂ ਕਿ ਸਾਡੇ ਪਰਿਵਾਰਾਂ ਦੇ ਨਾਲ ਜਿਹੜਾ ਧੱਕਾ ਹੋਇਆ ਵਾ, ਉਸ ਦੇ ਵਿੱਚ ਸਾਨੂੰ ਇਨਸਾਫ ਦਿੱਤਾ ਜਾਵੇ। ਦੂਜੇ ਪਾਸੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਕਹਿ ਰਿਹਾ ਕਿ ਇਸ ਪਰਿਵਾਰਾਂ ਦੇ, ਦੋਨਾਂ ਪਰਿਵਾਰਾਂ ਦੇ ਨਾਲ ਕੋਈ ਧੱਕਾ ਹੋਇਆ ਹੀ ਨਹੀਂ, ਕਿਉਂਕਿ ਇੱਕ ਪਰਿਵਾਰ ਨੂੰ ਉਹਨਾਂ ਨੇ FIR ਦੇ ਵਿੱਚ ਕੰਸੀਡਰ ਨਹੀਂ ਕੀਤਾ, ਦੂਜੇ ਪਰਿਵਾਰ ਦੀ ਜਿਹੜੀ FIR ਦਰਜ ਕੀਤੀ, ਉਹ ਅਧੂਰੀ ਕੀਤੀ ਔਰ ਉਸ FIR ਨੂੰ ਕੈਂਸਲ ਕਰ ਦਿੱਤਾ ਗਿਆ। ਦੂਜੇ ਪਾਸੇ ਜਿਹੜਾ ਸਿਵਲ ਪ੍ਰਸ਼ਾਸਨ ਆ, ਜਾਣੀ ਦੀ ADC ਸਾਹਿਬ ਸਾਡੇ ਜਗਰਾਉਂ ਵਾਲੇ, ਉਹਨਾਂ ਨੇ ਇਹ ਰਿਪੋਰਟ ਬਣਾ ਕੇ ਭੇਜੀ ਆ ਕਿ ਇਸ ਪਰਿਵਾਰ ਨੂੰ ਦੇ ਉੱਤੇ ਜਾਤੀ ਵਿਤਕਰੇ ਤਹਿਤ ਅੱਤਿਆਚਾਰ ਹੋਇਆ ਤੇ ਉਸ ਅੱਤਿਆਚਾਰਾਂ ਦੇ ਕਾਰਨ ਇਹਨਾਂ ਦਾ ਜਿਹੜਾ ਉਜਾੜਾ ਹੋਇਆ ਵਾ। ਉਹਨਾਂ ਨੇ ਲਿਖਿਆ ਵੀ ਇਸ ਪਰਿਵਾਰਾਂ ਦਾ ਦੋਨਾਂ ਦਾ 6 ਕਰੋੜ ਰੁਪਈਏ ਦਾ ਜਿਹੜਾ ਉਜਾੜਾ ਵਾ, ਉਹ ਆਰਥਿਕ ਤੌਰ ਤੇ ਹੋ ਚੁੱਕਿਆ ਵਾ। ਉਹਨਾਂ ਨੇ ਇਹ ਵੀ ਲਿਖਿਆ ਕਿ ਸਰਕਾਰੀ ਕਾਨੂੰਨ ਤੇ ਨਿਯਮਾਂ ਦੇ ਮੁਤਾਬਕ ਇਸ ਜਿਹੜੇ ਮੁਆਵਜ਼ੇ ਦੀ ਭਰਪਾਈ ਕੀਤੀ ਜਾਵੇ। ਇਹ ਰਿਪੋਰਟ ਉਹਨਾਂ ਨੇ ਭੇਜੀ ਆ ਤੇ ਇਸ ਰਿਪੋਰਟ ਨੂੰ ਲੈ ਕੇ ਅੱਜ ਅਸੀਂ ਡੀ ਸਾਹਿਬ ਕੋਲੇ ਆਏ ਸੀ। ਉਹਨਾਂ ਨੇ ਭਰੋਸਾ ਦਿੱਤਾ ਵਾ ਔਰ ਅਸੀਂ ਉਹਨਾਂ ਦੇ ਭਰੋਸੇ ਦੇ ਮੁਤਾਬਕ ਵੇਟ ਕਰਾਂਗੇ ਤੇ ਉਸ ਤੋਂ ਬਾਅਦ ਸਾਡੀਆਂ ਜਥੇਬੰਦੀਆਂ ਅਗਲੀ ਮੀਟਿੰਗ ਕਰਕੇ ਜੋ ਅਗਲਾ ਫੈਸਲਾ ਹੋਊਗਾ ਉਹ ਕਰਨਗੇ। ਧੰਨਵਾਦ।
ਮੈਂ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਜ਼ਿਲ੍ਹਾ ਲੁਧਿਆਣਾ ਰਜਿਸਟਰਡ ਬਿਆਨ ਕਰਦਾ ਹਾਂ ਕਿ 2.25 ਸਾਲ ਤੋਂ ਇਹ ਗਰੀਬ ਗਰੀਬ ਪਰਿਵਾਰਾਂ ਨਾਲ ਧੱਕਾ ਹੋ ਰਿਹਾ ਵਾ, ਉਹਦਾ ਇਨਸਾਫ ਦਿੱਤਾ ਜਾਵੇ, ਯੋਗ ਮੁਆਵਜ਼ਾ ਦਿੱਤਾ ਜਾਵੇ ਔਰ ਉਹਨਾਂ ਨੂੰ ਛੇਤੀ ਤੋਂ ਛੇਤੀ ਅਰੈਸਟ ਕੀਤਾ ਜਾਵੇ ਔਰ ਜਿਹੜਾ ਇਹਨਾਂ ਦਾ ਮੁਆਵਜ਼ਾ ਰੁਕਿਆ ਹੋਇਆ ਉਹ ਮਿਲਿਆ ਜਾਵੇ ਅਤੇ ਜਿਹੜਾ ਦੂਜੇ ਪਰਿਵਾਰ ਦਾ ਵੀ ਪਰਚਾ ਦਰਜ ਕੀਤਾ ਜਾਵੇ। ਬੇਨਤੀ ਕਰਦੇ ਹਾਂ ਜੀ, ਅਸੀਂ ਡੀ ਸੀ ਸਾਹਿਬ ਨੂੰ ਮਿਲ ਕੇ ਚੁੱਕੇ ਹਾਂ, ਮਤਲਬ ਹੁਣ ਆਹ ਰਿਪੋਰਟ ਦੇ ਹਿਸਾਬ ਨਾਲ ਸਾਨੂੰ ਇਨਸਾਫ ਮਿਲੇ।